ਇਜਿਪਟ ਦੀ ਰਾਜਧਾਨੀ ਕਾਇਰੋ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇੱਥੋਂ ਦੀ ਬਹੁਤ ਇੱਕ ਜਿਹੜੀ ਫੇਮਸ ਮਾਰਕੀਟ ਹੈ, ਜਿਹਦਾ ਨਾਮ ਹੈਗਾ ਖਾਨ ਏ ਖਲੀਲੀ। ਜਿਵੇਂ ਹਰ ਕੰਟਰੀ 'ਚ ਕੋਈ ਨਾ ਕੋਈ ਮਸ਼ਹੂਰ ਬਾਜ਼ਾਰ ਹੁੰਦਾ ਹੈ ਜਾਂ ਮਤਲਬ ਕੋਈ ਵੀ ਮਾਰਕੀਟ ਹੁੰਦੀ ਹੈ, ਉਵੇਂ
ਮਤਲਬ ਜ਼ਿਆਦਾ ਅਟਰੈਕਸ਼ਨ ਹੁੰਦੀ ਹੈ ਜਿੱਥੇ ਟੂਰਿਸਟ ਅਟਰੈਕਸ਼ਨ ਜ਼ਿਆਦਾ ਹੁੰਦੀ ਹੈ। ਬਟ ਜਿਹੜੀ ਇਹ ਜਗ੍ਹਾ ਜਿੱਥੇ ਆਪਾਂ ਬਾਜ਼ਾਰ ਹੁਣ ਚੱਲੇ ਆ, ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਇਜਿਪਟ ਆਪਣੇ ਓਲਡ ਕਲਚਰ ਕਰਕੇ ਬਹੁਤ ਮਸ਼ਹੂਰ ਹੈ, 400-500 ਸਾਲ ਪੁਰਾਣਾ ਹਨਾ।
ਹਾਂਜੀ,
ਉਸੇ ਤਰ੍ਹਾਂ ਜਿਹੜੇ ਇੱਥੋਂ ਦੇ ਮਾਰਕੀਟਸ ਨੇ, ਬਾਜ਼ਾਰ ਨੇ, ਉਹ ਵੀ ਬਹੁਤ ਪੁਰਾਣੀਆਂ ਨੇ। ਮਤਲਬ ਬਹੁਤ ਸੁਣਿਆ ਸੀ ਅਸੀਂ ਇਹਦੇ ਬਾਰੇ। ਹੁਣ ਦੇਖਦੇ ਆ ਵੀ ਇਹੋ ਜਿਹੀਆਂ ਪੁਰਾਣੀਆਂ ਚੀਜ਼ਾਂ ਕੀ ਨੇ ਜਿਹੜੀ ਵੀ ਇੰਨਾ ਖਾਸ ਆ ਉਹ।
ਤੇ ਸੋ ਚੱਲਦੇ ਹਾਂ ਅਸੀਂ ਮਾਰਕੀਟ ਦੇ ਵੱਲ ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆਲਾ ਦੁਆਲਾ। ਤੇ ਹੁਣ ਇਸ ਵਕਤ ਅਸੀਂ ਸਲਹਾ ਸਲੀਮ ਰੋਡ ਤੇ, ਤੇ ਇਹ ਰੋਡ ਵਪਾਰ ਦੇ ਤੌਰ ਤੇ ਜਾਂ ਜਿਵੇਂ ਥੋਕ ਦੀਆਂ ਦੁਕਾਨਾਂ ਹੁੰਦੀਆਂ ਉਹਦੇ ਕਰਕੇ ਬੜਾ ਮਸ਼ਹੂਰ ਹੈਗਾ, ਤੇ ਉਸੇ ਕਰਕੇ ਸ਼ਾਇਦ ਇੱਥੇ ਜਿਹੜਾ ਇਹ ਪੁਰਾਣਾ ਬਾਜ਼ਾਰ ਹੈ ਖਾਨੇ ਖਲੀਲੀ ਹੈ ਜਿਹੜਾ, ਤੇ ਕਾਫੀ ਸਾਰੀਆਂ ਮਤਲਬ ਖਾਣ ਪੀਣ ਦੀਆਂ ਦੁਕਾਨਾਂ ਜਾਂ ਹੋਰ ਹਿਸਟੋਰੀਕਲ ਚੀਜ਼ਾਂ ਵੀ ਇੱਥੇ ਤੁਹਾਨੂੰ ਮਿਲ ਜਾਣਗੀਆਂ। ਤੇ ਜਿਵੇਂ ਆਪਣੇ ਬਹੁਤ ਸਾਰੀਆਂ ਮੌਸਿਕ ਇੱਥੇ ਮਿਲ ਜਾਣਗੀਆਂ ਪੁਰਾਣੀਆਂ ਤੁਹਾਨੂੰ ਦੇਖਣ ਨੂੰ। ਤੇ
ਟੋਟੋ ਆਈ ਤੋਂ ਐਂ ਲੱਗਦਾ ਜਿਵੇਂ ਕਲਕੱਤੇ ਆ ਗਏ ਹੁੰਦੇ।
ਹਾਂਜੀ, ਤੇ ਆਹ ਦੇਖੋ ਰੇਹੜੀਆਂ ਲੱਗੀਆਂ ਜਿਵੇਂ ਆਪਣੇ ਇਹ ਇੱਕ ਲਿਖਿਆ, ਇੱਕ ਲਿਖਿਆ ਮੇਰੇ ਖਿਆਲ 'ਚ 1 ਪਾਉਂਡ, ਪਤਾ ਨਹੀਂ ਕਿੰਨਾ ਲਿਖਿਆ ਹੈਗਾ,
ਇਹ ਲਿਖਿਆ ਕਿੰਨੇ? 10 ਲਿਖਿਆ। ਹੂੰ 1 ਰੁਪਏ ਕਿਲੋ ਥੋੜਾ ਹੋ ਸਕਦੇ, 10 ਰੁਪਏ ਕਿਲੋ ਹੋਣਗੇ।
10 ਰੁਪਏ ਸ਼ਾਇਦ, 10 ਲਿਖਿਆ ਹੋਊਗਾ।
10 ਹੋਣਗੇ।
ਅਰੈਬਿਕ ਜਿਨ੍ਹਾਂ ਨੂੰ ਆਉਂਦੀ ਹੈ ਉਹਨਾਂ ਨੇ ਦੱਸ ਦੇਣਾ ਹੈਗਾ ਕਿ ਕਿੰਨਾ। ਅੱਜ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ ਕਿ ਥੋਕ ਦੀਆਂ ਦੁਕਾਨਾਂ, ਆਹ ਦੇਖੋ ਮੈਟ ਹੋਰ ਆਲਾ ਦੁਆਲਾ ਸਾਰਾ, ਉਹ ਬਹੁਤ ਸਾਰੇ ਇੱਧਰ ਰੈਸਟੋਰੈਂਟਸ ਹੈ। ਤੇ ਨੋ ਇੰਡੀਅਨ, ਇੰਡੀਅਨ ਹਿੰਦੁਸਤਾਨ ਜਾਂ ਹਿੰਦੁਸਤਾਨੀ।
ਹਾਂ ਹਾਂ,
ਤੇ ਇੱਧਰਲੇ ਆ ਸਾਹਮਣੇ ਨਾ ਤੁਹਾਨੂੰ ਦਿਖਾਵਾਂ ਆ ਜਿਹੜੀਆਂ ਇਜਿਪਟ ਦੀ ਅਸੀਂ ਨਾ ਇੱਕ ਗੱਲ ਦੇਖੀ ਆ, ਇਹ ਰਾਤ ਨੂੰ ਬਹੁਤ ਭਖਦਾ।
ਪੰਜਾਬ।
ਜਿੱਦਣ ਦੇ ਅਸੀਂ ਆਏ ਨਾ ਅਸੀਂ ਇਹਨੂੰ ਦੇਖ ਰਹੇ ਹਾਂ। ਆ ਦਿਨੇ ਸਾਰੀਆਂ ਕੁਰਸੀਆਂ ਚੇਅਰ ਸਾਰਾ ਕੁਝ ਖਾਲੀ ਪਿਆ।
ਤੇ ਆਪਾਂ ਜਿਹੜੇ ਹਿਸਾਬ ਨਾਲ ਇਹ ਰਾਤ ਨੂੰ ਔਨ ਹੁੰਦਾ ਹਨਾ, ਉੱਥੋਂ ਆਪਾਂ ਇਹਦੀ ਸੇਫ ਸਾਈਡ ਲਾ ਸਕਦੇ ਹਾਂ। ਤੁਸੀਂ ਐਂ ਦੇਖੋ ਵੀ ਅਸੀਂ ਕੱਲ ਇੱਥੇ ਰਾਤ ਦੇ 2 ਵਜੇ ਵੀ ਬਾਹਰ ਤੁਰੇ ਫਿਰਦੇ ਸੀ, ਪੂਰਾ ਮਤਲਬ ਲੁੱਟ ਖੋਹ ਤਾਂ ਇੱਥੇ ਹੈ ਹੀ ਨਹੀਂ ਜਮਾਂ ਵੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਜਿਵੇਂ ਪਿਛਲੇ ਵਲੌਗ 'ਚ ਵੀ ਦੱਸਿਆ ਸੀਗਾ ਸ਼ਾਇਦ, ਜਿਹੜਾ ਬਾਕੀ ਕਈ ਇਸਲਾਮਿਕ ਕੰਟਰੀਜ਼ ਹੁੰਦੇ ਨੇ ਉਹਨਾਂ ਨਾਲ ਬਹੁਤ ਫਰਕ ਹੈ। ਇਜਿਪਟ ਦਾ ਬਹੁਤ ਓਪਨ ਕਲਚਰ ਹੈ ਇੱਥੇ, ਤੇ ਰਾਤ ਨੂੰ ਇੱਥੇ ਰੌਣਕਾਂ ਲੱਗੀਆਂ ਹੁੰਦੀਆਂ, ਕੁੜੀਆਂ ਮੁੰਡੇ ਆਮ ਹੀ ਇੱਥੇ ਬੈਠੇ ਹੁੰਦੇ ਆ। ਦਿਨੇ ਇੱਕ ਯਾਰ ਗਰਮੀ ਪੈਂਦੀ ਹੈ ਇਹਨਾਂ ਦਿਨਾਂ 'ਚ, ਅਪ੍ਰੈਲ ਦਾ ਮਹੀਨਾ, ਜ਼ਿਆਦਾ ਗਰਮੀ ਹੋਣ ਕਰਕੇ ਨਾ ਲੋਕ ਤਾਂ ਕਰਕੇ ਸ਼ਾਮ ਨੂੰ ਬਾਹਰ ਨਿਕਲਦੇ ਆ।
ਇਹ ਤਾਂ ਮੈਨੂੰ ਲੱਗਦਾ ਰਿਪਨ।
ਖੁਸ਼ੀ ਮਾਰਕੀਟ ਦਾ ਆਪਾਂ ਨੂੰ ਪੁੱਛਣਾ ਪਊਗਾ ਮੇਰੇ ਖਿਆਲ 'ਚ ਇੱਧਰ ਤਾਂ ਨਹੀਂ, ਇਹ ਤਾਂ ਸੁੰਨੀ ਜਿਹੀ ਗਲੀ ਹੈ, ਉਹ ਪਿਛਲੇ ਪਾਸੇ ਦੀ ਹੋਊ ਹਨਾ, ਉੱਧਰ ਦੀ ਚਲੋ ਉੱਧਰ ਦੀ।
ਨਹੀਂ ਨਹੀਂ, ਇਹ ਤਾਂ ਨਹੀਂ ਹੋਣਾ। ਹੂੰ ਜਦੋਂ ਆਪਾਂ ਟੈਕਸੀ 'ਚ ਉਤਰੇ ਸੀ, ਮੈਂ ਦੇਖੇ ਸੀ ਬਹੁਤ ਵੱਡੇ ਵੱਡੇ ਕਰਟਨਸ ਸੀਗੇ ਇੱਥੇ।
ਅੱਛਾ, ਤੇ ਤੁਹਾਨੂੰ ਜੀ ਹੁਣ ਅੰਦਰਲੇ ਪਾਸੇ ਆਪਾਂ ਮਾਰਕੀਟ ਦੇ ਲੈ ਕੇ ਚੱਲਦੇ ਹਾਂ।
ਬਹੁਤ ਸੋਹਣੇ ਨੇ।
ਬਹੁਤ ਭੀੜੀਆਂ ਭੀੜੀਆਂ ਗਲੀਆਂ 'ਚ ਹੈ। ਟੈਕਸੀ ਵਾਲੇ ਨੇ ਇੱਥੇ ਸਾਨੂੰ ਉਤਾਰਿਆ ਸੀਗਾ ਤੇ ਇੱਥੇ ਤੱਕ ਅਸੀਂ ਟੈਕਸੀ ਤੇ ਆਏ ਸੀ ਤੇ ਦੱਸਿਆ ਸਾਨੂੰ ਇੱਥੇ ਹੀ ਸੀਗਾ ਕਿ ਇਹਦੇ ਨੇੜੇ ਹੀ ਹੈਗੀ।
ਆਹ ਦੇਖੋ ਰਿਪਨ, ਆ ਵੀ ਕਿੱਡੀ ਆ ਥੋਕ ਦੀ ਦੁਕਾਨ ਆ।
ਹਾਂਜੀ।
ਆਹਾ, ਪਰਦੇ ਨੇ ਸਾਰੇ।
Hello, how are you? Fine, thank you, thank you so much. ਪਰਦੇ ਨੇ, ਪਰਦੇ ਆ ਸਾਰੇ।
Curtains shop. Curtains. ਹਾਂ ਹਾਂ thank you.
ਆ ਜਾਓ ਖੁਸ਼ੀ, ਆਪਾਂ ਤਾਂ ਪਹਿਲਾਂ ਸ਼ਾਪਿੰਗ ਨਹੀਂ ਕਰਨੀ, ਪਹਿਲਾਂ ਦੇਖ ਕੇ ਆਉਂਦੇ ਆ ਬਾਜ਼ਾਰ।
ਅਸੀਂ ਤਾਂ ਵਿੰਡੋ ਸ਼ਾਪਿੰਗ ਕਰਨੀ ਹੈ ਸਿਰਫ, ਹਨਾ?
ATM ਯਾਰ ਇੱਥੇ ਵੀ ਬਾਹਰ ਹੀ ਲੱਗੇ ਹੁੰਦੇ ਆ, ਸੇਫ ਆ। ਜਿਵੇਂ ਵਾਰੀ ਵਾਰੀ ਉਹੀ ਗੱਲ ਆ ਜਾਂਦੀ ਹੈ।
ਮੈਨੂੰ ਲੱਗਦਾ ਇੱਥੇ ਡਿਵਾਈਡ ਕੀਤਾ ਹੋਇਆ ਰਿਪਨ। ਆਹ ਦੇਖੋ, ਆਹ ਸਾਰੀਆਂ ਪਰਦਿਆਂ ਦੀਆਂ ਦੁਕਾਨਾਂ ਨੇ।
ਹਾਂਜੀ,
ਕੋਈ ਦੇਖ ਲਓ, ਸਾਰੇ ਸਾਰੇ ਵਾਈਟ ਕਲਰ ਦੇ ਨੇ, ਹਨਾ?
ਇਹ ਸਾਰੀ ਮਾਰਕੀਟ ਹੀ ਹੁੰਦੀ ਹੈ। ਇਹ ਸ਼ਾਪਿੰਗ ਵਾਲੀ ਹੋਊਗੀ ਮੇਰੇ ਖਿਆਲ 'ਚ, ਜਾਂ ਫਿਰ ਆਪਣੇ ਦੇਖਣ ਵਾਲੀ ਵੀ ਹੋਊ।
ਸਾਰਾ ਕੁਝ ਹੀ ਹੈ ਇੱਥੇ, ਖਾਣ ਪੀਣ ਦਾ, ਸ਼ਾਪਿੰਗ ਦਾ, ਕੱਪੜੇ ਲੀੜੇ।
ਅਸੀਂ ਇੱਥੇ ਸਪੈਸ਼ਲੀ ਆਏ ਵੀ ਦੇਖਣ ਲਈ ਕਿ ਉਹ ਮਿਸਰ ਦੇ ਨਾ ਜਿਹੜੇ ਬਾਜ਼ਾਰ ਹੈ ਵੀ ਉਹ ਕਿਹੋ ਜਿਹੇ ਹੁੰਦੇ ਆ। ਜਿਹੜਾ ਇਜਿਪਟ ਕੰਟਰੀ ਹੈ ਨਾ, ਤੇ ਇਹਨੂੰ ਪੰਜਾਬੀ 'ਚ ਮਿਸਰ ਵੀ ਕਹਿੰਦੇ ਆ। ਤੇ ਇਜਿਪਟ ਦਾ ਵੈਸੇ ਹੁਣ ਸੁਣਨ ਲੱਗਿਆ, ਛੋਟੇ ਹੁੰਦੇ ਜਾਂ ਮਿਸਰ ਦੀ ਸੱਭਿਅਤਾ ਹਿਸਟਰੀ 'ਚ ਪੜ੍ਹਦੇ ਵੀ ਰਹੇ ਆ, ਤੇ ਮਿਸਰ ਦੀਆਂ ਪੁਰਾਣੀਆਂ ਚੀਜ਼ਾਂ ਬਾਰੇ ਜਿਵੇਂ ਖੁਸ਼ੀ ਨੇ ਸ਼ੁਰੂ 'ਚ ਬੋਲਿਆ ਸੀ, ਜਾਂ ਜਿਵੇਂ ਲਾਸਟ ਵਲੌਗ ਤੁਹਾਨੂੰ ਪਿਰਾਮਿਡਸ ਵਗੈਰਾ ਦਿਖਾਏ ਹੈ ਨਾ, ਉਹਨਾਂ ਬਾਰੇ ਪੜ੍ਹਦੇ ਸੀਗੇ।
ਹੂੰ
ਤੇ ਹੁਣ ਨਾਲ ਨਾਲ ਅੱਖਾਂ ਨਾਲ ਤਾਂ ਅਸੀਂ ਆਪ ਦੇਖਣਾ ਤੇ ਨਾਲ ਨਾਲ ਹੀ ਸਾਰਾ ਇਹ ਕੁਝ ਤੁਹਾਨੂੰ ਦਿਖਾਉਣਾ ਹੈਗਾ। ਜਿਵੇਂ ਤੁਹਾਨੂੰ ਪਿਛਲੇ ਵਲੌਗ 'ਚ ਪਿਰਾਮਿਡਸ ਦਿਖਾਏ ਸੀ ਨਾ, ਤੇ ਮਮੀਜ਼ ਦਿਖਾਈਆਂ ਸੀਗੀਆਂ, ਤੇ ਉਹੀ ਕਲਚਰ ਨਾਲ ਸੰਬੰਧਿਤ ਸਮਾਨ ਆ ਸਾਰਾ। ਇਹ ਦੇਖੋ ਪਿਰਾਮਿਡਸ ਹੋ ਗਏ। ਆਹ ਤਾਂ ਐਂ ਲੱਗਦਾ ਜਿਵੇਂ ਟਰਕਿਸ਼ ਹੁੰਦਾ, ਟਰਕਿਸ਼ ਤੇ ਜਿਹੜਾ ਇਜਿਪਸ਼ੀਅਨ ਕਲਚਰ ਹੈ ਥੋੜ੍ਹਾ ਜਿਹਾ ਮਿਕਸ ਮਿਕਸ ਵੀ ਹੈ।
ਹੂੰ
ਸਾਰੀਆਂ ਪੁਰਾਣੀਆਂ ਚੀਜ਼ਾਂ ਇਹ, ਆਹ ਦੇਖੋ ਕਿੰਨੇ ਐਂਟੀਕ ਚੀਜ਼ਾਂ ਆ ਸਾਰੀਆਂ, ਪੁਰਾਣੇ ਰਾਜੇ ਰਾਣੀ ਮਮੀਜ਼ ਨੇ ਅਸਲ 'ਚ। ਆਹ ਜਿਵੇਂ ਮਿਊਜ਼ੀਅਮ 'ਚ ਪਹਿਲਾਂ ਦਿਖਾਈਆਂ ਸੀਗੀਆਂ ਉਵੇਂ ਆ।
Hello.
You like Indian?
We love India. India people is very good, and we love Amitabh Bachchan, and we love Shah Rukh Khan.
ਸਾਰੇ ਕਿਤੇ ਨਾਂ ਜਾਣਦੇ ਹੁੰਦੇ ਆ।
I don't speak India.
How you know Shahrukh Khan?
I saw him in a movie, and everybody love him so much, and Egyptian people love India so much.
ਹੂੰ ਹੂੰ।
We love India. People, India very, India people, they are very friendly.
We love Egypt very good.
We love them so much.
Uh-huh.
Thank you so much. Thank you.
Thank you.
You're welcome anytime, and God bless Egypt.
Thank you bro.
God bless India.
Thank you.
Yeah, thank you.
Thank you very much.
Thank you so much.
Thank you.
Yeah,
Thank you.
But it's, yeah, excuse me, I find you are in YouTube.
bye bye. Yeah. ਇੱਥੇ ਨਾ ਜਿੰਨੇ ਵੀ ਤੁਹਾਨੂੰ ਲੋਕ ਮਿਲਣਗੇ ਸਾਰੇ ਕਹਿੰਦੇ ਨੇ ਆਈ ਲਵ ਸ਼ਾਹਰੁਖ ਖਾਨ, ਅਮਿਤਾਭ ਬੱਚਨ। ਵੈਸੇ ਚਲੋ ਹਿੰਦੀ ਮੂਵੀਜ਼ ਆਪਣੀਆਂ ਦੇਖਦੇ ਵੀ ਆ ਕਾਫੀ ਜਾਣੇ, ਕਾਫੀ ਸਾਰੇ ਅਫਰੀਕਨ ਕੰਟਰੀਜ਼ ਵੀ ਪਹਿਲਾਂ ਦੇਖੀਆਂ ਜਾਂਦੀਆਂ ਰਹੀਆਂ। ਪਰ ਇਹ ਵੀ ਹੈ ਇਹਨਾਂ ਦਾ ਤੁਹਾਨੂੰ ਭਰਮਾਉਣ ਦਾ, ਫਸਾਉਣ ਦਾ, ਤੁਹਾਨੂੰ ਬੁਲਾਉਣ ਦਾ ਤਰੀਕਾ ਹੁੰਦਾ, ਕਿਉਂਕਿ ਹੁਣ ਤੱਕ ਅਸੀਂ ਕੈਮਰੇ ਸਾਹਮਣੇ ਰਿਕਾਰਡ ਨਹੀਂ ਕੀਤਾ ਸੀ। ਰਿਕਾਰਡ ਸਿਰਫ ਇਹ ਬੰਦੇ ਨੂੰ ਕੀਤਾ, ਇਹ ਤੋਂ ਪਹਿਲਾਂ ਸਾਨੂੰ 8-10 ਬੰਦੇ ਮਿਲ ਗਏ ਤੇ ਸਾਰਿਆਂ ਨੇ ਇਹ ਕਹਿਣਾ ਹੁੰਦਾ ਕਹਿ ਕੇ ਵੀ ਆਈ ਲਵ ਇੰਡੀਅਨ, ਆਈ ਫਲਾਣਾ ਫਲਾਣਾ ਹਿੰਦੀ ਮੂਵੀਜ਼, ਤੁਹਾਨੂੰ ਥੋੜ੍ਹਾ ਜਿਹਾ ਅਟਰੈਕਟ ਕਰਦੇ ਆ ਤੇ ਕਰਕੇ ਫਿਰ ਕਹਿਣਗੇ ਆ ਮੇਰੀ ਦੁਕਾਨ ਆ ਇੱਥੇ ਆ ਜਾ, ਚੱਲੀਏ ਕੁਛ ਉਹ ਕਰ ਲਈਏ, ਹੈ ਨਾ, ਵੀ ਕੁਛ ਲੈ ਇੱਥੋਂ ਐਂ ਕਰ, ਤੇ ਇਹ ਸਾਰਾ ਚੱਲਦਾ ਹੈਗਾ।
ਹੂੰ ਕੋਈ ਇੱਧਰ ਨੂੰ ਹੋ ਕੇ ਖੜ ਜਾਂਦੇ ਪਰ ਰਾਹ 'ਚ ਖੜੇ।
ਆ ਜਾਓ।
ਬਾਕੀ ਯਾਰ ਹੋਰ ਤਾਂ ਠੀਕ ਆ, ਤੇ ਕਾਇਰੇ 'ਚ ਤੁਹਾਨੂੰ ਟ੍ਰੈਫਿਕ ਇੰਨੀ ਕੁ ਜ਼ਿਆਦਾ ਮਿਲੂਗੀ ਨਾ, ਬਹੁਤ ਜ਼ਿਆਦਾ, ਬੰਦਾ ਉਮੀਦ ਵੀ ਨਹੀਂ ਕਰਕੇ ਆਉਂਦਾ।
ਪਹਿਲਾਂ ਹਜੇ ਆਪਾਂ ਨੂੰ ਐ ਲੱਗਦਾ ਸੀ ਇੱਥੇ ਭੀੜ ਭੜੱਕਾ ਹੈ ਨਹੀਂ,
ਹਾਂਜੀ, ਵੀ ਇੱਥੇ ਘੱਟ ਹੋਊਗਾ। ਤੇ ਆਹ ਕਿੰਨੀਆਂ ਕਿੰਨੀਆਂ
ਅਸਲ 'ਚ ਭੀੜ ਭੜੱਕਾ ਹੋਈ 2 ਵਜੇ ਤੋਂ ਬਾਅਦ ਆ ਰਿਪਨ, ਹਨਾ?
ਪੁਰਾਣੀਆਂ ਵੈਨਸ ਹੈ ਨਾ ਜਿੰਨੀਆਂ, ਸਾਰੀਆਂ ਤੁਹਾਨੂੰ ਇੱਥੇ ਚੱਲਦੀਆਂ ਮਿਲਣਗੀਆਂ। ਪੰਜਾਬੀ ਫਿਲਮਾਂ ਨੇ ਜਿਹ 'ਚ ਗੁੰਡੇ, ਜਿਹ 'ਚ ਗੁੱਗੂ ਗਿੱਲ, ਯੋਗਰਾਜ ਹੋਣਾਂ ਦੀਆਂ ਪੁਰਾਣੀ ਮੂਵੀ 'ਚ ਗੁੰਡੇ 'ਚ ਸਿੱਟ ਕੇ ਲੈ ਜਾਂਦੇ ਸੀਗੇ ਤੇ ਕਿਡਨੈਪ ਕਰਕੇ, ਇਹ ਸਾਰੀਆਂ ਪੁਰਾਣੀਆਂ ਵੈਨਸ ਇੱਥੇ ਆ।
ਪੁਰਾਣੀਆਂ ਫਿਲਮਾਂ ਦੇਖ ਦੇਖ ਇੰਨਾ ਡਰਦੇ ਹੁੰਦੇ ਸੀ, ਜੇ ਕਦੇ ਉਦਾਂ ਦਿਸ ਜਾਂਦੀ ਸੀ ਨਾ ਛੋਟੇ ਹੁੰਦਿਆਂ ਨੂੰ।
ਉਹਦਾ ਵੈਨ ਦਿਖ ਜਾਂਦੀ ਤਾਂ ਇੰਨੇ ਦੂਰ ਭੱਜ ਜਾਂਦੇ।
ਹਾਂ।
ਇਹ ਆ ਗਿਆ ਜੀ ਖਾਨ ਅਲ ਖਲੀਲੀ ਮਾਰਕੀਟ ਦਾ ਮੇਨ ਗੇਟ ਤੇ ਇੱਥੋਂ ਦੀ ਐਂਟਰੈਂਸ ਹੈ ਇਹਦੀ। ਤੇ ਹੁਣ ਅਸੀਂ ਮਾਰਕੀਟ 'ਚ ਅਫੀਸ਼ੀਅਲੀ ਐਂਟਰ ਹੋ ਗਏ। ਜਾਂ ਨਾ ਕਈ ਆਪਣੀ ਜਿਹੜੀਆਂ ਹਿੰਦੀ ਦੀਆਂ ਮੂਵੀਜ਼ ਆ, ਉਹਦੇ 'ਚ ਵੀ ਜਿਹੜੇ ਬਾਜ਼ਾਰ ਆ ਉਹ ਦਿਖਾਏ ਹੋਏ ਆ ਇਜਿਪਟ ਦੇ। ਜਿੰਨੇ ਬਹੁਤ ਸਾਰੀਆਂ ਮੂਵੀਜ਼ ਇੱਥੇ, ਹਿੰਦੀ ਮੂਵੀਜ਼ ਇੱਥੇ ਸ਼ੂਟ ਹੋਈਆਂ ਗਈਆਂ। ਮਿਸਰ 'ਚ ਨਾ ਅਸੀਂ ਆਉਣ ਤੋਂ ਪਹਿਲਾਂ ਸੁਣਿਆ ਸੀਗਾ ਇੱਥੇ ਬਾਰੇ ਕਿ ਇੱਥੇ ਕਿਵੇਂ ਸਕੈਮ ਚੱਲਦਾ ਹੈ, ਸਾਰਾ ਕੁਝ ਚੱਲਦਾ, ਪਰ ਜਿਹੜੀ ਗੱਲ ਕਿਤੇ ਨਾ ਕਿਤੇ ਧੂੰਆਂ ਉੱਥੇ ਉੱਠਦਾ ਹੁੰਦਾ ਜਿੱਥੇ ਥੋੜ੍ਹੀ ਬਹੁਤੀ ਅੱਗ ਲੱਗੀ ਹੁੰਦੀ ਹੈ।
ਹੂੰ
ਤੇ ਜੇ ਕਿਤੇ ਥੋੜ੍ਹੀ ਬਹੁਤ ਗੱਲ ਹੈਗੀ ਆ ਵੀ ਇੱਥੇ ਇਹ ਸਾਰਾ ਐਵੇਂ ਦੇ ਸਕੈਮ ਚੱਲਦੇ ਆ, ਹੋਰ ਆ, ਹੈ ਨਾ, ਤਾਂਹੀਓ ਇੱਥੇ ਆ ਕੇ ਬੰਦਾ ਖੁਦ ਐਕਸਪੀਰੀਅੰਸ ਕਰਦਾ ਬਾਕੀ ਇਹ ਚੀਜ਼ਾਂ ਹੈਗੀਆਂ ਯਾਰ, ਕਿਵੇਂ ਲੋਕ ਤੁਹਾਨੂੰ ਫਸਾਉਂਦੇ ਆ, ਥਾਂ ਥਾਂ ਜਾਲ ਬੁਣੇ ਜਾਂਦੇ ਆ ਪਹਿਲਾਂ।
ਹੂੰ
ਅੱਛਾ, ਇਹ ਇੰਨਾ ਜਿਹੜਾ ਜਾਲ ਹੁੰਦਾ ਇੰਨਾ ਡੂੰਘਾ ਹੁੰਦਾ, ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ ਕਿ ਬੰਦਾ ਕਦੋਂ ਆਉਂਦਾ ਤੁਹਾਡੇ ਮਗਰ।
ਹੂੰ।
ਇਹ ਨਹੀਂ ਪਤਾ ਤੁਹਾਨੂੰ ਅੱਧੇ ਪੌਣੇ ਘੰਟੇ ਤੋਂ ਫੋਲੋ ਕਰੀ ਜਾਂਦਾ ਹੋਵੇ, ਮਗਰ ਲੱਗਿਆ ਹੋਵੇ। No, thank you, thank you ਤੇ thank you.
Thank you, thank you, thank you.
ਬਸ ਇੱਥੇ ਸਿਰਫ ਤੇ ਸਿਰਫ ਇੱਕ ਗੱਲ ਦਾ ਧਿਆਨ ਰੱਖਿਓ ਤੇ yeah, India good, Amitabh Bachchan good, yeah,
ਬਸ ਸਿਰ ਮਾਰੀ ਜਾਣਾ, ਨਾ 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 ਨਾ।
India number one.
India number 1.
India, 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 India.
Thank you, thank you.
Egypt is also good.
Egypt is good. Al ਹਬੀਬੀ ਤੇ ਇੰਡੀਆ ਯਾ ਸਾਰਿਆਂ ਨੂੰ ਹੁਣ ਤਾਂ ਤੁਹਾਨੂੰ ਦੇਖਣ ਨੂੰ ਸਮਝਣ ਆਉਣ ਲੱਗ ਗਈ ਹੋਣਾ ਵੀ ਸਾਰੇ India is good, Amitabh Bachchan good, ਦੋ ਤਿੰਨ ਜਾਣਿਆਂ ਨੂੰ ਜਾਣਦੇ ਹੁੰਦੇ ਆ ਇਹ, ਤੇ ਉਦੋਂ ਬਾਅਦ ਚ ਫਿਰ ਬੰਦੇ ਨੂੰ ਫਸਾਉਂਦੇ ਆ।
Thank you, thank you. ਸ਼ੁਕਰਨ, ਸ਼ੁਕਰਨ। It's Egypt. Thank you. ਹਾਂ, no, no, thank you, thank you bro, thank you. No, no bro, thank you.
Thank you, thank you. ਜਿਹੜਾ ਇਹ ਬਾਜ਼ਾਰ ਆ ਨਾ, ਇਹ 'ਚ ਤੁਹਾਨੂੰ ਸਾਰੀਆਂ ਪੁਰਾਣੀਆਂ ਚੀਜ਼ਾਂ ਜਾਂ ਟੂਰਿਸਟ ਨਾਲ ਸੰਬੰਧਿਤ ਮੈਂ ਕਹਿ ਸਕਦੇ ਹੋ, ਤੇ ਜਿਵੇਂ ਕੱਪੜੇ ਕੁੱਪੜੇ A to Z ਸਾਰੀਆਂ ਚੀਜ਼ਾਂ ਮਿਕਸ ਜੀਆਂ ਸਾਨੂੰ ਦਿਖ ਰਹੀਆਂ, ਇਹ ਸਾਰੀਆਂ ਚੀਜ਼ਾਂ ਮਿਲਦੀਆਂ ਹੈਗੀਆਂ।
ਕਿਤੇ ਕਿਤੇ ਤਾਂ ਇੰਡੀਆ ਹੀ ਲੱਗਦਾ ਹੈ ਨਾ।
ਤੇ ਹਾਂਜੀ, ਤੇ ਜਿਵੇਂ ਅਸੀਂ ਟਰਕੀ 'ਚ ਦੇਖਿਆ ਸੀ ਨਾ, ਟਰਕੀ 'ਚ ਗ੍ਰੈਂਡ ਬਾਜ਼ਾਰ ਸੀਗਾ ਇਸਤਾਨਬੁਲ 'ਚ, ਸੇਮ ਹੀ ਆ ਉੱਥੇ ਵੀ ਇਹੋ ਜਿਹਾ ਸਾਰਾ ਕੁਛ, ਇੱਕ ਵੱਡਾ ਬਾਜ਼ਾਰ ਸੀਗਾ।
ਹੂੰ।
ਤੇ ਐਵੇਂ ਦੀਆਂ ਸਾਰੀਆਂ ਛੋਟੀਆਂ ਛੋਟੀਆਂ ਗਲੀਆਂ, ਜਿਵੇਂ ਆਹ ਦੇਖੋ ਇੱਕ ਬਿਲਕੁਲ ਛੋਟੀ ਜਿਹੀ ਗਲੀ ਹੈ, ਐਵੇਂ ਦੀਆਂ ਸਾਰੀਆਂ ਗਲੀਆਂ, ਤੇ ਬਹੁਤ ਵੱਡਾ ਬਾਜ਼ਾਰ ਹੈ, ਬਹੁਤ ਵੱਡਾ, ਤੇ ਸਾਰਾ ਆਲਾ ਦੁਆਲਾ ਵਧੀਆ, ਹਰ ਕੋਈ ਬਾਹਾਂ ਫੜ ਫੜ ਤੁਹਾਨੂੰ ਅੰਦਰ ਖਿੱਚਦਾ ਕਿ ਸਾਡੇ ਦੁਕਾਨ 'ਚ ਆਓ, ਸਾਡੇ ਦੁਕਾਨ 'ਚ ਆਓ। ਤੇ ਜੇ ਟ੍ਰੈਡੀਸ਼ਨਲ, ਹਾਂਜੀ, ਟ੍ਰੈਡੀਸ਼ਨਲ ਜਾਂ ਟੱਚ ਤੁਸੀਂ ਲੈਣਾ ਹੈਗਾ, ਇਹ ਇੱਕ ਵਾਈਬ ਲੈਣੀ ਹੈ ਮਿਸਰ ਦੀ, ਕਿਉਂਕਿ ਮਿਸਰ ਦਾ ਤਾਂ ਜਿਵੇਂ ਪੁਰਾਣਾ ਕਲਚਰ ਹੈ, ਪੁਰਾਣਾ ਇਤਿਹਾਸ ਹੈ, ਪੁਰਾਣਾ ਬਾਜ਼ਾਰ ਹੈ, ਤੇ ਉਹ ਸਾਰੀਆਂ ਚੀਜ਼ਾਂ ਇੱਥੇ ਤੁਹਾਨੂੰ ਮਤਲਬ ਆਲੇ ਦੁਆਲੇ 'ਚ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
ਡਿਫਰੈਂਟ ਨੇ ਰਿਪਨ ਚੀਜ਼ਾਂ ਵੀ ਬਹੁਤ ਆ, ਦਰੀਆਂ ਵੀ ਪਈਆਂ ਦੇਖੋ।
ਇਹ ਦੇਖੋ ਬੁਣਤੀ ਇਹਨਾਂ ਦੇ ਕਢਾਈਆਂ, ਜਿਵੇਂ ਆਪਣੇ ਪੰਜਾਬ ਦੀਆਂ ਵੀ ਦਰੀਆਂ ਦੁਰੀਆਂ ਮਸ਼ਹੂਰ ਹੁੰਦੀਆਂ।
ਤੇ ਇਹ ਚੀਜ਼ ਹੈ।
ਹਰੇਕ ਖਿੱਤੇ ਦਾ ਆਪਣਾ ਕਲਚਰ ਆ ਨਾ।
ਹਾਂਜੀ, ਇਹੋ ਜਿਹਾ ਬਾਜ਼ਾਰ ਹੈ ਸਾਰਾ।
ਸਾਰਾ ਕੁਝ ਹੀ ਹੈ ਰਿਪਨ ਇੱਥੇ, ਮਸਾਲੇ ਵੀ, ਕੱਪੜੇ ਵੀ, ਬੈਗ ਵੀ।
ਹਾਂਜੀ, ਮਿਸਰ ਦੇ ਮਸਾਲੇ ਦੇਖ ਲਓ ਕਿੰਨੇ ਜ਼ਿਆਦਾ ਮਸ਼ਹੂਰ ਆ। ਤੇ ਆਹ ਪਏ ਆ ਮਸਾਲੇ ਵੀ ਆ ਗਏ ਸਾਹਮਣੇ। ਤੇ ਇਹ ਤਾਂ ਅਸੀਂ ਪਹਿਲਾਂ ਤੋਂ ਕਾਫੀ ਸਾਰੇ ਕੰਟਰੀ 'ਚ ਸਪੈਸ਼ਲੀ ਦੇਖਦੇ ਰਹੇ ਹਾਂ ਇੱਥੋਂ ਦੇ ਮਸਾਲੇ, ਇੱਥੋਂ ਦੀ ਚਾਹ। Hello, how are you? Fine, thank you. Welcome to Shahrukh Khan, Shahrukh Khan show. You love India? Yeah. No, thank you, thank you. Yeah, thank you, thank you. Saad Hassan, Saad Hassan. Yeah, thank you.
Thank you, my brother.
Yeah, thank you, brother.
Time and have a nice
Thank you, thank you very much.
Okay, thank you, thank you, boss. ਜਿਹੜੀ ਨਾ ਇੱਧਰਲੇ ਲੋਕ ਚਾਹ ਪੀਂਦੇ ਆ, ਆਪਣੇ ਵਾਂਗੂ ਦੁੱਧ ਪਾ ਕੇ ਨਹੀਂ ਪੀਂਦੇ ਆ, ਇਸ ਤਰ੍ਹਾਂ ਦੀ ਇਹ ਫੁੱਲ ਪੱਤੀ ਨਹੀਂ ਹੁੰਦੀ ਹੈ। ਟਰਕੀ ਚੋਂ ਅਸੀਂ ਲੈ ਕੇ ਵੀ ਆਏ ਸੀ ਆਪਣੇ ਘਰ ਵਾਸਤੇ ਤੇ ਮਹੀਨਾ ਕੁ ਪੀਤੀ, ਦੁਬਾਰੇ ਫੇਰ ਆਪਣੇ ਵਾਲੀ ਦੁੱਧ ਪੱਤੀ ਤੇ ਲੱਗ ਜਾਂਦਾ, ਕਾਹਨੂੰ ਬੰਦਾ ਹਟਦਾ ਹੈਗਾ। ਆ ਕੇਸਰ ਕੂਸਰ ਕੁਛ ਹੋਰ ਪਿਆ ਹੋਣਾ, ਇਹ ਸਾਰੇ ਮਸਾਲੇ ਆ, ਸਾਰੀਆਂ ਚਾਹ ਪੱਤੀਆਂ। ਉਹ ਦੇਖੋ ਲਿਖਿਆ ਲਰੋਜ਼ਾ ਟੀ ਸਮਥਿੰਗ, ਪੂਰੀ ਮਸਾਲਿਆਂ ਦੀ ਦੁਕਾਨ ਹੈ ਸਾਰਾ ਕੁਛ।
ਧੂਫ ਬੱਤੀ ਵੀ ਦੇਖੋ ਕਿੰਨੀ ਪਈ ਹੈ ਨਾ।
ਹਾਂਜੀ, ਹਾਂ, ਧੂਫ
ਸ਼ੌਕੀਨ ਇਹ ਇਹੋ ਜਿਹੀਆਂ ਚੀਜ਼ਾਂ ਦੇ ਬਹੁਤ।
ਬਹੁਤ ਜ਼ਿਆਦਾ ਧੂਫ ਬੱਤੀਆਂ ਦਾ।
ਉਹ ਦੇਖੋ ਉਧਰ ਪਿੱਛੇ ਰਿਪਨ ਐਂਟੀਕ ਚੀਜ਼ਾਂ ਵੀ ਪਈਆਂ।
ਆ ਜਿੰਨੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ ਨਾ, ਸਾਰੀਆਂ ਪੱਥਰ ਤੋਂ ਤਿਆਰ ਕੀਤੀਆਂ ਹੋਈਆਂ, ਨੈਚੁਰਲ ਸਟੋਨ ਨੇ ਇਹ ਜਿੰਨੇ ਤੁਸੀਂ ਸਾਰੇ ਦੇਖ ਰਹੇ ਹੋ। ਪਿਰਾਮਿਡਸ ਦੇਖ ਲਓ ਬਣਾਏ ਹੋਏ ਆ। ਤੇ ਇਹੋ ਜਿਹੀਆਂ ਚੀਜ਼ਾਂ ਯਾਰ ਹੋਰ ਕੰਟਰੀ 'ਚ ਘੱਟ ਦੇਖੀਆਂ ਸੀ। ਤੇ ਹਾਂਜੀ, ਹੁੱਕਾ ਹੁੱਕਾ ਪੀਂਦੇ ਆ ਤਾਂ।
ਆਹ ਟਰਕੀ ਚ ਦੇਖਿਆ ਸੀ ਆਪਾਂ ਨੇ ਹਨਾ। ਹੁੱਕਾ ਹੈ ਕੀ ਹੈ ਰਿਪਨ?
ਆਹ ਬਹੁਤ ਆ ਯਾਰ, ਹਰ ਦੁਕਾਨ ਤੇ ਹੁੰਦਾ ਹੈ ਨਾ। ਮੰਮੀਜ਼, ਮੰਮੀ ਮੰਮੀ ਕਹਿੰਦੇ ਨੇ, ਮੰਮੀਜ਼ ਕਹਿੰਦੇ।
ਆਪਣੇ ਜਿਹੜੀਆਂ ਪੁਰਾਣੀਆਂ ਫਿਲਮਾਂ ਹੁੰਦੀਆਂ ਸੀ, ਉਹ ਚ ਨਾਗਿਨ ਦਾ ਰੋਲ ਦਿੰਦੇ ਹੁੰਦੇ ਸੀ ਨਾ ਐਵੇਂ।
ਸਾਰੀਆਂ ਐਵੇਂ ਦੀਆਂ ਦੁਕਾਨਾਂ। नमस्ते बाबूजी, हम अच्छे हैं, आप सुनाइए कैसा है? सत श्री अकाल, कैसे हो? ठीक है, हाँ जी, हम भी अच्छे हैं। ਖੁਸ਼ੀ ਨੇ ਤਾਂ ਅਲਾਦੀਨ ਚੱਕ ਲਿਆ, ਅਲਾਦੀਨ ਦਾ ਚਿਰਾਗ। ਕੀ ਕੱਢੋਗੇ ਜੀ?
1 million, 1 million subscriber very soon, okay?
ਠੀਕ ਹੈ, ਮਿਲ ਜਾਣਗੇ। ਕਹਿੰਦਾ ਜਿੰਨ, ਕਹਿੰਦਾ ਜਿੰਨ ਪ੍ਰਗਟ ਹੋ ਗਿਆ। ਖੁਸ਼ੀ ਵੈਸੇ ਹੈ ਵੀ ਕਾਢਾਂ ਇੱਧਰ ਦੀਆਂ ਨੇ, ਅਰਬ ਦੀਆਂ ਨੇ, ਜਿਹੜੇ ਜਿੰਨ ਜੁੰਨ ਜੇ ਪੈਦਾ ਕਰ ਦਿੰਦੇ ਆ।
ਹੈਨਾ, ਆਈ ਜੇ ਕਰ ਦਿੰਦੇ ਨੇ ਕੀ ਅਲਾਦੀਨ, ਹਾ ਹੁਕਮ ਮੇਰੇ ਆਕਾ, ਮੈਨੂੰ ਆ ਦਬਾਇਆ ਜਾਵੇ।
ਉਹ ਉਹ ਫਿਲਮਾਂ 'ਚ ਹੀ ਪੋਸੀਬਲ ਹੁੰਦਾ, ਇੱਥੇ ਨਹੀਂ ਹੈਗਾ। ਚਲੋ, 1 ਮਿਲੀਅਨ ਸਬਸਕ੍ਰਾਈਬਰ ਤੁਹਾਡੇ ਨਿਕਲ ਜਾਣਗੇ ਛੇਤੀ। ਹੁਣ ਚਲਿਏ,
ਉਹਨੂੰ ਪੁੱਛਦੀ ਆ ਮੈਂ ਕਿੰਨੇ ਦਾ ਹੈ।
ਪੁੱਛੋ।
ਮੈਂ ਇਹਨੇ ਬਾਹਰੋਂ ਮਾੜਾ ਜਿਹਾ ਦਿਖਾ ਦਾਂ।
Excuse me, you have another one like this?
ਵਾਹ, ਕੀ ਬਾਤ ਹੈ!
Big? No, I don't need actually.
ਇੱਕ ਵਾਰੀ ਜੇ ਇਹ ਫੜ ਲੈਣ ਨਾ ਬੰਦੇ ਨੂੰ, ਖਹਿੜਾ ਨਹੀਂ ਛੱਡਦੇ।
I'm not wearing earrings.
No earring?
No earrings. I just wear chain.
You like chain with how much is for two?
<laughs> No, thank you, bro. No, because I don't need.
500, 500 Indian rupees.
ਜਦੋਂ ਯਾਰ ਮੈਂ ਲੈਣੇ ਹੀ ਨਹੀਂ ਹੈ then ਨਹੀਂ, thank you.
I take Indian rupees, really. I
ਇਹ ਕਹਿੰਦਾ ਮੈਂ Indian ਰੁਪਈਏ ਵੀ ਲੈ ਲੂੰਗਾ, ਤਾਂ
Thank you, bro.
have Indian rupees.
ਮੈਨੂੰ ਬਾਹਰ ਲੈ ਲਓ ਤੁਸੀਂ।
Look,
Oh, nice.
You have Indian rupees? Could you show me? ਓ ਵਾਹ, ਇੰਡੀਆ 5-500 ਦੇ ਇੰਡੀਆ ਦੇ ਪੈਸਿਆਂ 'ਚ ਵੀ ਸਮਾਨ ਵੇਚੀ ਜਾਂਦਾ ਲੈ।
500 Indian rupees together.
Gandhi ji ਇੱਥੇ ਵੀ ਚੱਲਦੇ ਆ। Take it, bro, thank you so much.
Okay, thank you.
ਸ਼ੁਕਰਾਨ,
You're welcome.
Thank you, thank you, thank you.
ਸ਼ੁਕਰਾਨ, ਸ਼ੁਕਰਾਨ।
You're welcome.
ਆ ਜਾਓ, ਆ ਜਾਓ।
Ah, this one as well.
Gabbar Singh Zindabad. He looked like Gabbar Singh.
How you know?
Oh, Ripper.
How you know Gabbar Singh?
I know Gabbar Singh.
You know Gabbar Singh?
Gabbar Singh Mirajan. Gabbar Singh number one.
Yeah. Yeah, thank you. Okay, bye bye.
Strong man.
Yeah, bye bye.
Thank you. God bless you.
ਜੇ ਇਹ ਬਾਜ਼ਾਰ 'ਚ ਨਾ ਕੋਈ ਚੀਜ਼ 10 ਰੁਪਏ ਤੋਂ ਸ਼ੁਰੂ ਹੁੰਦੀ ਹੈ, ਸਪੋਜ਼ ਕਰੋ 10 ਰੁਪਏ ਇਹਨਾਂ ਨੇ ਮੰਗ ਲਏ, ਤਾਂ 2 ਰੁਪਏ, 2 ਰੁਪਏ 'ਚ ਚੀਜ਼ ਦੇ ਦਿੰਦੇ ਆ।
ਦੋ ਹੀ ਦੇਣੇ ਆ।
ਇੰਨਾ ਇੰਨਾ ਕੁਝ ਚੱਲ ਰਿਹਾ ਹੈਗਾ।
ਨਹੀਂ, ਅਸਲ 'ਚ ਜਿਹੜਾ ਰੇਟ ਤੜਾਉਂਦਾ ਉਹ ਦਿੰਦੇ ਉਹਨੂੰ ਹੀ ਆ, ਅਦਰਵਾਈਜ਼।
ਹਾਂਜੀ, ਨਹੀਂ ਤੁਸੀਂ ਇਹ ਦੇਖ ਲਓ, ਮਤਲਬ 5 ਗੁਣਾ, 5 ਟਾਈਮ ਜ਼ਿਆਦਾ ਪ੍ਰਾਈਸ ਮੰਗਦੇ ਆ। ਯਾਰ ਮਿਸਰ ਦੇਸ਼ ਵੀ ਨਾ ਤੁਸੀਂ ਦੇਖੋ ਕਿੰਨੇ ਲੋਕ ਘੁੰਮਣ ਆਉਂਦੇ ਆ, ਕਿੰਨੀ ਭੀੜ ਆ। ਸਾਰੇ ਬੰਦੇ ਟੂਰਿਸਟ ਆ, ਜਿੰਨੇ ਤੁਸੀਂ ਦੇਖ ਰਹੇ ਹੋ ਸਾਰੇ ਟੂਰਿਸਟ ਆ ਸਾਰੇ। ਕਿੰਨੇ ਲੋਕ ਆਉਂਦੇ ਆ ਫੋਰਨ ਤੋਂ। ਤੇ ਇੱਥੇ ਬਚ ਕੇ ਥੋੜਾ ਜਿਹਾ ਚੱਲਣਾ ਪੈਂਦਾ ਹੈ। ਸਾਨੂੰ ਕੁਝ ਬੰਦੇ ਨੇ ਅਵੇਅਰ ਵੀ ਕੀਤਾ ਤੇ ਕਹਿੰਦੇ ਜੇਬ ਵੀ ਕੱਟੀ ਜਾਂਦੀ ਹੈ। ਬੰਦੇ ਜਿਵੇਂ ਤੁਹਾਨੂੰ ਦੱਸਿਆ ਦੇਖਦੇ ਰਹਿੰਦੇ ਆ ਤੁਹਾਨੂੰ, ਵਾਚ ਕਰਦੇ ਪਹਿਲਾਂ ਵੀ ਬੰਦਾ ਕਿੱਧਰ ਨੂੰ ਜਾਂਦਾ, ਕੀ ਕਰਦਾ।
ਉਹ ਤਾਂ ਮੈਨੂੰ ਲੱਗਦਾ ਰਿਪਨ ਥੋੜਾ ਡਰਾਉਣ ਲਈ ਵੀ ਕਹਿੰਦੇ।
ਮੇਬੀ।
ਜਿਵੇਂ ਤੁਹਾਨੂੰ ਪਤਾ ਆਈਫਲ ਟਾਵਰ ਆਪਾਂ ਨੂੰ ਕਿੰਨੇ ਕਹਿੰਦੇ ਸੀ ਕਿ ਉੱਥੇ ਐਦਾਂ ਪਿਕ ਪਾਕਟਿੰਗ ਹੁੰਦੀ ਆ, ਕੁਝ ਵੀ ਨਹੀਂ ਹੋਇਆ ਉਹਨੂੰ।
ਹਾਂਜੀ, ਫਰਕ ਹਾਂਜੀ, ਬੰਦਾ ਥੋੜਾ ਕੇਅਰਫੁੱਲ ਰਹੇ ਤਾਂ ਹੁੰਦਾ।
ਥੋੜਾ ਬਹੁਤਾ ਤਾਂ ਹੁੰਦਾ ਜੇ ਤੁਸੀਂ ਬਾਹਲੇ।
ਸ਼ਾਹਰੁਖ ਖਾਨ ਸ਼ੋਰੂਮ ਇੱਕ ਤਾਂ ਯਾਰ ਮੈਨੂੰ ਐ ਨਹੀਂ ਸਮਝ ਆਉਂਦੀ, ਇੱਥੇ ਸ਼ਾਹਰੁਖ ਖਾਨ ਦੇ ਇੰਨੇ ਕੁ ਜ਼ਿਆਦਾ ਸ਼ੋਰੂਮ ਹੈ ਨਾ, ਸਾਰੇ ਮਾਰਕੀਟ ਖਾਨੇ ਖਲੀਲੀ ਸ਼ਾਹਰੁਖ ਖਾਨ ਦੀ ਹੈ। ਦੇਖ ਰਹੇ, ਕਹਿੰਦਾ it's a Shahrukh Khan store. Oh, thank you. You are Indian? You are Shahrukh Khan?
Where is Kajol? Shahrukh Khan ਦੀ ਕਾਜਲ ਕਿੱਥੇ ਹੈ ਕਿ?
ਪਰ ਸਮਾਨ ਵਾਕਈ ਯਾਰ ਇੱਥੇ ਦੇਖਣ ਵਾਲਾ ਹੈ।
ਆ ਦੇਖਿਓ। Very nice.
ਇਹ ਮਾਰਕੀਟ ਚ ਆ ਕੇ ਇੱਕ ਤੁਹਾਨੂੰ ਟੇਸਟ ਆਊ। ਮੈਨੂੰ ਥੋੜਾ ਥੋੜਾ ਯਾਦ ਆ ਰਿਹਾ ਗ੍ਰੈਂਡ ਬਾਜ਼ਾਰ, ਉੱਥੇ ਅਸੀਂ ਭਾਂਡੇ ਭੁੰਡੇ ਦੇਖੇ ਸੀਗੇ ਤੇ ਮਤਲਬ ਇਸਤਾਨਬੁਲ ਚ ਸੇਮ।
ਪਰ ਰਿਪਨ ਇਹ ਤਾਂ ਉਹਨੂੰ ਪਿੱਛੇ ਛੱਡਦਾ ਪਤਾ। ਹਾਂ, ਪਿੱਛੇ ਛੱਡ ਰਿਹਾ ਉਹਨੂੰ ਇਹ।
ਹਾਂਜੀ ਹੈ, ਸੇਮ ਹੀ ਹੈ। ਆਹ ਦੇਖੋ, ਆ ਜਿਵੇਂ ਭਾਂਡੇ ਦੀ ਦੁਕਾਨ ਹੈ।
ਬਹੁਤ ਸੋਹਣੀਆਂ ਚੀਜ਼ਾਂ।
ਇੱਥੇ ਇੱਕ ਗੱਲ ਦੀ ਯਾਰ ਹੋਰ ਖੁਸ਼ੀ ਆ, ਇੰਨੇ ਕਿ ਫਰੈਂਡਲੀ ਲੋਕ ਆ ਨਾ, ਕੋਈ ਤੁਹਾਨੂੰ ਕੁਛ ਨਹੀਂ ਕਹਿੰਦਾ, ਸਗੋਂ ਦੀ ਖਿੱਚ ਖਿੱਚ ਲੈ ਜਾਂਦੇ ਵੀ ਮੇਰੀ ਦੁਕਾਨ 'ਚ ਆ, ਮੇਰੀ ਦੁਕਾਨ 'ਚ ਸਾਰਾ ਆ ਕੇ ਦਿਖਾ। ਮਤਲਬ ਇੰਨਾ ਲੋਕ ਪਿਆਰ ਇੰਨਾ ਕਰਦੇ ਆ। ਬਾਕੀ
150 से 2 पे चला गया। Okay, quickly please. No, no, no. ਜਿਹੜੇ ਹਿਸਾਬ ਦੇ ਇਹਨਾਂ ਦੇ ਭਾਂਡੇ ਆ ਨਾ, ਮੈਨੂੰ ਲੱਗਦਾ ਹੁਣ ਮੈਨੂੰ ਇੱਥੇ ਜਹਾਜ਼ ਵਾਂਗ ਟੋਚਨ ਪਾਉਣਾ ਪੈਣਾ। ਵੈਰੀ ਨਾਈਸ।
ਟਰਾਲੀ ਪਾ ਕੇ ਲੈ ਕੇ ਜਾਣੀ ਪੈਣੀ ਹੈ।
ਹੋ ਟਰਾਲੀ ਨਹੀਂ, ਟਰੱਕ ਆ। ਟਰਾਲੀ ਨਾਲ ਕਿੱਥੇ ਸਰਨਾ।
ਬਾਹਲਾ ਸੋਹਣਾ ਸਮਾਨ ਆ ਯਾਰ,
ਆ ਦੇਖੋ, ਬਾਹਲੇ ਸੋਹਣੇ ਨੇ ਕੱਪ ਕੁੱਪ ਵੀ।
ਬਾਹਲਾ ਸੋਹਣਾ ਸਮਾਨ ਆ, ਬਾਹਲਾ ਨਜਾਇਜ਼ ਸੋਹਣਾ।
ਆਪਾਂ ਫੁੱਲ ਜੇ ਤਾਂ ਹਰੇਕ ਥਾਵੇਂ ਦੇਖੇ ਸੀ, ਬਟ ਮੈਂ ਆਹ ਚਿੱਤਰਕਾਰੀਆਂ ਇਦਾਂ ਦੀਆਂ ਬਣੀਆਂ ਹੋਈਆਂ ਨਹੀਂ ਦੇਖੀਆਂ ਸੀ ਕਦੇ ਕਿਤੇ।
ਸਹੀ ਗੱਲ ਹੈ ਜੀ,
ਬਾਹਲੀਆਂ ਸੋਹਣੀਆਂ ਚੀਜ਼ਾਂ ਨੇ ਨਾ।
ਬਾਹਲੀਆਂ ਸੋਹਣੀਆਂ ਚੀਜ਼ਾਂ।
ਬਾਕੀ ਜਿਵੇਂ ਮੈਂ ਕਹਿੰਦੀ ਸੀ ਨਾ ਵੀ ਉਹਨੂੰ ਟਰਕੀ ਨੂੰ ਮਾਤ ਪਾ ਰਹੇ ਆ ਇਹ, ਹਨਾ।
ਹਾਂਜੀ
ਉੱਥੇ ਕ੍ਰੈਮਿਕਸ ਹੁੰਦੀਆਂ ਸੀਗੀਆਂ, ਕ੍ਰੈਮਿਕ ਵਾਲੀ। ਇੱਥੋਂ ਤਾਂ ਸੇਮ ਹੀ ਹੈ ਰਿਪਨ, ਹਨਾ?
ਹਾਂਜੀ,
ਆ ਤਾਂ ਸੇਮ ਹੀ ਆ ਗਿਆ ਸਾਰਾ ਕੁਝ।
الجثة دي أصلا بتجيب لنا زباين.
ਇਹ ਤਾਂ ਮੈਨੂੰ ਲੱਗਦਾ ਜਿੰਨਾ ਆਪਾਂ ਡੀਪ, ਆਹ ਦੇਖਿਆ ਜੁੱਤੀਆਂ ਕਿੰਨੀਆਂ ਹੌਲੀਆਂ ਨੇ।
This color, different colors.
ਸੋਹਣੀ ਹੈ।
ਹੂੰ।
ਚਮੜਾ ਹੈ, ਕਾਹਦੀ ਚਮੜੀ ਹੈ?
India, welcome to Egypt.
Yeah, thank you,
Thank you.
This is leather.
thank you so much.
Ah, made from leather.
Yes, yes, made in Egypt. And this one handmade.
ਮੈਨੂੰ ਲੱਗਦਾ ਖੁਸ਼ੀ, which leather is it?
Okay.
Camel?
ਆ ਦੇਖਿਆ।
ਪਤਾ ਨਹੀਂ।
Camel. This is camel and this is antelope.
This is ਅੰਤਲ।
Antelope and this is camel.
ਅੱਛਾ,
ਆ ਦੇਖਿਓ।
ਸਮਾਨ ਵੇਚੀ ਜਾਂਦਾ ਐ, ਪਤਾ ਨਹੀਂ ਕਿ ਕਾਹਦਾ ਹੈਗਾ।
I have more inside.
No thank you. ਖੁਸ਼ੀ ਲੈ ਲਓ ਜੇ ਲੈਣੀ ਹੈ,
Thank you bro.
تشتروش دول في يعبدوا ام القرآن ده.
ਪਸੰਦ ਆ ਜੇ ਲੈ ਲਿਓ। ਇੱਥੇ ਆ ਕੇ ਨਾ ਇਹ ਵਾਕਈ ਐਂ ਲੱਗਦਾ ਯਾਰ ਜਿਵੇਂ ਕਿਸੇ ਹੋਰ ਦੁਨੀਆ 'ਚ ਆ ਗਏ ਹੁੰਦੇ ਆ। ਤੇ ਇਹ ਪੁਰਾਣੀ ਚੀਜ਼ ਹੋਣ ਦੇ ਨਾਲ ਨਾਲ ਨਾ ਇੰਨਾ ਸੋਹਣਾ, ਇੰਨਾ ਆਲਾ ਦੁਆਲਾ ਇੰਨਾ ਵਧੀਆ ਦੇਖਣ ਨੂੰ, ਇੰਨੀਆਂ ਇੰਨੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਉਹ ਮਿਲ ਰਹੀਆਂ, ਤੁਸੀਂ ਲਾਈਫ 'ਚ ਨਹੀਂ ਕਦੇ ਦੇਖੀਆਂ ਹੋਣੀਆਂ। ਤੇ ਐਂ ਜਿਵੇਂ ਫਿਲਮਾਂ ਦੇ ਸੈੱਟ ਦੇਖਦੇ ਹੁੰਦੇ ਨੇ, ਜਿਵੇਂ ਮੂਵੀਜ਼ ਦੇ ਸੈੱਟ ਲੱਗੇ ਹੁੰਦੇ ਆ, ਐਂ ਲੱਗਦਾ ਜਿਵੇਂ ਉਹਦੇ 'ਚ ਹੀ ਤੁਰੇ ਫਿਰਦੇ ਆ, ਵੀ ਰਿਐਲਿਟੀ ਨਹੀਂ ਹੈਗੀ ਇਹ। ਇੱਥੇ ਨਾ ਤੁਹਾਨੂੰ ਐ ਨਹੀਂ ਪਤਾ ਵੀ 100 ਸਾਲ ਜਾਂ ਕਿੰਨੇ ਕਿੰਨੀਆਂ ਪੁਰਾਣੀਆਂ ਜਿਹੜੀਆਂ ਅੰਟੀਕ ਹੈ, ਜਿਹੜੇ ਬੰਦੇ ਮਤਲਬ ਅੰਟੀਕ ਦੇ ਸ਼ੌਕੀਨ ਆ, ਮੈਂ ਉਹਨਾਂ ਦੀ ਗੱਲ ਕਰ ਰਿਹਾ ਕਿ ਉਹਨਾਂ ਨੂੰ ਸਾਰੀਆਂ ਚੀਜ਼ਾਂ ਲੱਭ ਜਾਣਗੀਆਂ। ਜਿਵੇਂ ਹੁਣ TV ਹੈ, ਪਤਾ ਨਹੀਂ ਕਦੋਂ ਦਾ ਆਇਆ ਹੋਊਗਾ ਇਹ। ਤੇ ਮੇਰੇ ਮਾਮਾ ਜੀ ਕੋਲ ਵੀ ਬਹੁਤ ਪੁਰਾਣੀ ਕਲੈਕਸ਼ਨ ਹੈ ਤੇ ਉਹਨਾਂ ਨੂੰ ਸ਼ੌਂਕ ਹੈ ਪੁਰਾਣੀਆਂ ਚੀਜ਼ਾਂ ਰੱਖਣ ਦਾ, ਤੇ ਜਿਵੇਂ ਉਹਨਾਂ ਲਈ ਬਹੁਤ ਕੰਮ ਦਾ ਬਾਜ਼ਾਰ ਹੈ ਇਹ।
ਰਿਪਨ, ਆ ਦੇਖੋ ਇੱਕ।
ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਲੱਭਦੀਆਂ। ਹਾਂਜੀ, ਕੀ ਕਹਿੰਦੇ ਸੀ?
ਮੈਂ ਕਿਹਾ ਜਿਵੇਂ ਆਪਣੇ ਪੁਰਾਣੀਆਂ।
ਇੱਕ ਮਿੰਟ ਆ ਗਿਆ ਜੀ। ਆਹ ਦੇਖੋ, ਆਹ ਟੈਲੀਫੋਨ ਹੈ, ਸ਼ੁਰੂ ਦੇ ਫੋਨ ਆ ਜਿਹੜੇ ਸ਼ੁਰੂ 'ਚ ਟੈਲੀਫੋਨ ਆਏ ਸੀਗੇ। ਤੇ ਤੁਸੀਂ ਇਹ ਦੇਖੋ ਯਾਰ, ਇਹਨਾਂ ਕੋਲੇ ਆਉਂਦਾ ਕਿਵੇਂ ਹੋਊਗਾ ਸਾਰਾ ਸਮਾਨ ਇਹ, ਮਤਲਬ ਕਿਵੇਂ ਇਹਨਾਂ ਕੋਲੇ ਆਇਆ ਹੋਊ ਸਾਰਾ ਸਮਾਨ ਇਹ, ਇੰਨੀਆਂ ਪੁਰਾਣੀਆਂ ਚੀਜ਼ਾਂ ਕਿਵੇਂ ਆਈਆਂ ਹੋਣਗੀਆਂ। ਨਿੱਕੀ ਤੋਂ ਨਿੱਕੀ ਚੀਜ਼। ਆਹ ਡੈਕ ਪਏ ਆ ਜਿਹੜੇ ਸ਼ੁਰੂ 'ਚ ਆਪਣੇ ਰੇਡੀਓ ਜਾਂ ਡੈਕ ਆਉਂਦੇ ਹੁੰਦੇ, ਕੈਸਟਾਂ ਪੈਂਦੀਆਂ ਹੁੰਦੀਆਂ ਸੀ, ਕੈਸਟਾਂ ਵਾਲੀਆਂ ਚੀਜ਼ਾਂ ਸਾਰੀਆਂ।
ਕੀ ਕਹਿੰਦੇ ਸੀ ਖੁਸ਼ੀ?
ਮੈਂ ਕਿਹਾ ਜਿਵੇਂ ਪੁਰਾਣੀਆਂ ਫਿਲਮਾਂ 'ਚ ਨਹੀਂ ਹੁੰਦੇ ਸੀ ਆਪਣੇ,
ਹਾਂਜੀ,
ਜਿਹੜਾ ਗੁੰਡਾ ਹੁੰਦਾ ਸੀਗਾ ਉਹਦੇ ਕੋਲੇ ਇਹੀ ਚੀਜ਼ਾਂ ਹੁੰਦੀਆਂ ਸੀ ਵਿਲਨ ਕੋਲ।
ਵਿਲਨ ਕੋਲੇ, ਅਮਰੀਸ਼ ਪੁਰੀ ਵਰਗਿਆਂ ਕੋਲੇ ਹੁੰਦੀਆਂ ਸੀ ਨਾ।
ਹਾਂ, ਆਪਣੇ ਵਰਗੇ ਸੋਚਦੇ ਹੁੰਦੇ ਸੀ ਵੀ ਪਤਾ ਨਹੀਂ ਸੱਚੀ ਵੀ ਘੋੜੇ ਦਾ ਸਿਰ ਵੱਢ ਕੇ ਲਾ ਰੱਖਿਆ ਹੈ ਨਾ।
ਹਾਂਜੀ, ਲੱਕੜ ਦਾ ਬਣਾਇਆ ਹੋਇਆ।
ਹਾਂ, ਬਹੁਤ ਸੋਹਣਾ ਦੇਖੋ।
ਇਹ ਦੇਖੋ,
ਬਹੁਤ ਬਹੁਤ ਚੀਜ਼ਾਂ ਨੇ ਰਿਪਨ, ਕੋਈ ਕੁਛ ਹੈ, ਕੋਈ ਕੁਛ ਹੈ।
ਇਹ ਬਾਜ਼ਾਰ ਨੂੰ ਦੇਖਣ ਲਈ ਤੁਹਾਨੂੰ ਚਾਹੀਦੇ ਆ ਘੱਟੋ ਘੱਟ ਜੀ 3-4 ਘੰਟੇ, ਤੇ ਸਾਨੂੰ ਵੀ ਕਾਫੀ ਟਾਈਮ ਹੋ ਗਿਆ ਇਹਨੂੰ, ਤੇ ਤਕਰੀਬਨ 2-2.25 ਘੰਟੇ ਤੋਂ ਅਸੀਂ ਗੇੜੇ ਦੇ ਰਹੇ ਹਾਂ ਅੰਦਰ ਦੀ ਅੰਦਰ, ਕਿਤੇ ਦੀ ਕਿਤੇ। ਤੇ ਹੁਣ ਬਾਜ਼ਾਰ ਚੋਂ ਨਿਕਲਦੇ ਹਾਂ ਬਾਹਰ, ਬਾਹਰਲੇ ਪਾਸੇ। Hello, yeah, thank you, thank you, thank you,
صادق صادق صادق.
ਸ਼ੁਕਰਾਨ।
ਸਾਰੇ ਕਹੀ ਜਾਂਦੇ ਨੇ ਸ਼ਾਹਰੁਖ ਖਾਨ ਦੀ ਸ਼ਾਪ ਹੈ।
ਯਾ ਨਮਸਤੇ। ਕਰੀਨਾ ਕਪੂਰ, ਪਹਿਲਾ ਬੰਦਾ ਜਿਹਨੇ ਕਰੀਨਾ ਕਪੂਰ ਲਾਈਕ ਕੀਤੀ ਹੈ। Okay, thank you.
Thank you. No, India. ਹਾਂ।
ਅੱਛਾ, ਇੱਕ ਗੱਲ ਤੁਹਾਨੂੰ ਦੱਸਾਂ, ਇੱਥੇ ਨਾ ਕੋਈ ਵੀ ਕੁੜੀ ਜਾਂਦੇ ਉਹਨੂੰ ਫੜ ਕੇ ਕਹਿੰਦੇ, "Hey honey, where are you from?" ਤੇ "I love Kazakhstan." ਜੇ ਕੋਈ ਰਸ਼ੀਆ ਤੋਂ ਹੁੰਦਾ, "ਆਈ ਲਵ ਰਸ਼ੀਆ."
ਨਹੀਂ, ਆ ਹੁਣ ਪਤਾ ਕੀ ਹੋਇਆ?
ਹਾਂਜੀ,
ਉਹ ਦੋ ਤਿੰਨ ਨੇ ਕਹਿਤਾ ਮੈਂ ਕਜ਼ਾਕਿਸਤਾਨ ਤੋਂ, ਉਹ ਜਦੋਂ ਤੀਜੀ ਚੌਥੀ ਆਈ ਉਹਨੂੰ ਵੀ ਕਹਿੰਦਾ "ਆਈ ਲਵ ਕਜ਼ਾਕਿਸਤਾਨ." ਉਹ ਕਹਿੰਦੀ "No, I'm not from Kazakhstan." ਮੈਂ ਕਿਹਾ ਕਰਾ ਲਈ ਬੇਇੱਜ਼ਤੀ ਹੁਣ।
ਅੱਛਾ। ਤੇ ਹਰ ਇੱਕ ਨੂੰ ਮਤਲਬ ਇਹਨਾਂ ਨੇ, ਅੱਛਾ ਇਹਨੂੰ ਤੁਸੀਂ ਯਾਰ ਮਤਲਬ ਕਿਉਂਕਿ ਇਹਨਾਂ ਦਾ ਦੁਕਾਨਦਾਰੀ ਕਰਨ ਦਾ ਢੰਗ ਹੈ ਇਹ, ਦੁਕਾਨਦਾਰੀ ਮਤਲਬ ਇਹਨਾਂ ਦੀ ਐਵੇਂ ਦੀ ਹੈ ਨਾ, ਮਿੱਠਾ ਬੋਲਦੇ ਕਈ।
ਹਾਂ, ਮਿੱਠੇ ਬੋਲਦੇ ਆ ਮਤਲਬ।
ਹੁਣ ਤੁਸੀਂ ਇਹਨੂੰ ਕਹਿ ਦਿਓ ਨਮਸਤੇ ਇੰਡੀਆ, ਇੰਡੀਆ ਜ਼ਿੰਦਾਬਾਦ, ਪੰਜਾਬਣ।
ਪੰਜਾਬਣ।
<laughs>
Thank you, thank you bro, thank you, thank you so much.
You're welcome, brother.
ਮੋਹ ਮੁਹੱਬਤ ਆ ਯਾਰ ਲੋਕਾਂ ਦੀ।
Maharaja, Indian.
ਹਾਂ, ਮਹਾਰਾਜ Indian, Namaste.
Namaste.
I love Indian.
You love Indian?
I love Shah Rukh Khan.
You love Shah Rukh Khan?
I love Amitabh Bachchan.
ਉਹ ਯਾਰ ਹੋ, <laughs> thank you, thank you so much.
And I love you. <laughs> You're welcome, brother.
Yeah,
Welcome your country. If you need anything, this is my shop.
thank you, thank no, thank you, thank you, thank you so much.
I help you anytime. You're welcome. You're welcome. Bye bye.
Yeah, thank you bro, thank you.
Nice to meet you.
ਤੇ ਬੰਦੇ ਯਾਰ ਮਤਲਬ ਸਾਨੂੰ ਤਾਂ ਵਧੀਆ ਲੱਗਿਆ, ਅਸੀਂ ਇਹ ਨਹੀਂ ਕਹਿ ਸਕਦੇ ਜ਼ਿਆਦਾ ਵੀ ਲੁੱਟਦੇ ਹੀ ਆ ਜਾਂ ਕਈ ਕਹਿੰਦੇ ਵੀ ਲੁੱਟਦੇ ਆ। ਇਹਨਾਂ ਦਾ ਸੇਲ ਕਰਨ ਦਾ ਤਰੀਕਾ ਹੀ ਇਹੋ ਜਿਹਾ ਨਾ। ਓਏ ਹਟ ਜਾ, ਜਾਣ ਦੇ ਬਾਬਾ, ਬਾਹਾਂ ਫੜ ਫੜ ਖਿੱਚਦੇ ਆ। ਉਹ ਜਾਣ ਦੇ ਨਾ ਯਾਰ, ਉਹ ਨਹੀਂ ਯਾਰ,
ਆ ਜਾ, ਆ ਜਾ।
ਚੰਗਾ, ਆ ਜਾ, ਆ ਜਾ, bye bye.
Thank you, thank you,
ਸ਼ਾਮ ਦਾ ਵੇਲਾ ਹੋ ਗਿਆ ਦੇਖੋ, ਤੇ ਮਾਰਕੀਟ ਵੀ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਭਖਣੀ ਸ਼ੁਰੂ ਹੋ ਗਈ। ਤੇ ਜਦੋਂ ਅਸੀਂ ਆਏ ਸੀ ਉਦੋਂ ਇੰਨਾ ਭੀੜ ਭੜੱਕਾ ਨਹੀਂ ਸੀ, ਹੁਣ ਤਾਂ ਕਾਫੀ ਭੀੜ ਭੜੱਕਾ ਹੋਣਾ ਸ਼ੁਰੂ ਹੋ ਗਿਆ। ਮਿਸਰ ਦੇ ਲੋਕਾਂ ਨੂੰ ਪਤਾ ਨਹੀਂ ਕੀ ਆ, ਬਹੁਤ ਸਾਰੇ ਲੋਕ ਰਾਤ ਨੂੰ ਨਿਕਲਦੇ ਆ, ਬਹੁਤ ਸਾਰੇ ਰਾਤ, ਸਾਰੀ ਰਾਤ ਜਾਗਦੇ ਆ।
thank you, thank you, thank you.
ਫਿਰ ਇਹ ਪੁਲਿਸ ਤੁਹਾਨੂੰ ਇੱਥੇ ਥਾਂ ਥਾਂ ਮਿਲੂਗੀ, ਕਿਸੇ ਟਾਈਪ ਦਾ ਮਤਲਬ ਸਕੈਮ ਤੋਂ ਤੁਹਾਨੂੰ ਉਹ ਆ, ਸਕੈਮ ਨਾ ਹੋਵੇ ਤੁਹਾਡੇ ਨਾਲ ਥਾਂ ਥਾਂ। Hello, India?
Yeah.
Yeah, India, yeah.
ਹਾਂ, thank you.
Hi, hi.
ਵਧੀਆ ਫਰੈਂਡਲੀ ਨੇ, ਹਨਾ?
ਬਹੁਤ ਜ਼ਿਆਦਾ, ਕਹਿ ਨਹੀਂ ਸਕਦੇ, ਇੰਨੇ ਫਰੈਂਡਲੀ ਆ। ਇੰਡੀਆ ਵਾਲਾ ਕੰਮ ਹੈ ਇੱਥੇ, ਜਿਵੇਂ ਇੰਡੀਆ 'ਚ ਦੁਕਾਨਾਂ ਛੋਟਾ ਛੋਟਾ ਵਿਕਦਾ ਨਾ, ਤੇ ਪਾਣੀ ਦੀਆਂ ਬੋਤਲਾਂ ਹੋਰ ਉਵੇਂ ਇੱਥੇ ਵਿਕਦਾ ਹੈਗਾ।
5? No, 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 thank you. Thank you, thank you.
ਇੱਕ ਬੋਤਲ ਲਈ ਹੈ ਖੁਸ਼ੀ?
ਹਾਂ, ਬਹੁਤ ਆ।
ਓਕੇ। ਸਭ ਤੋਂ ਵੱਧ ਨਾ ਜੇ ਇੱਥੇ ਆ ਕੇ ਤੁਸੀਂ ਕਿਸ ਤੋਂ ਬਚ ਕੇ ਰਹਿਣਾ ਤਾਂ ਟੈਕਸੀ ਵਾਲਿਆਂ ਤੋਂ ਬਚ ਕੇ ਰਹਿਣਾ ਗਾ। ਤੇ ਜਦੋਂ ਅਸੀਂ ਇੱਥੇ ਆਏ ਸੀਗੇ, ਇੱਥੇ ਆਉਣ ਦੇ ਪਤਾ ਅਸੀਂ ਕਿੰਨੇ ਪਾਉਂਡ ਦਿੱਤੇ ਸੀਗੇ? ਮੇਰੇ ਖਿਆਲ 'ਚ 50। ਤੇ ਖੁਸ਼ੀ ਕਿੰਨਾ ਮੰਗਿਆ ਹੁਣ ਆਪਣੇ ਤੋਂ ਵਾਪਸ?
ਹੁਣ 350।
350 ਵਾਪਸ ਜਾਣ ਦਾ ਮੰਗਿਆ। ਤੇ ਜੇ ਅਸੀਂ ਨਾ ਆਏ ਹੁੰਦੇ ਇੱਥੇ ਟੈਕਸੀ ਤੇ ਪਹਿਲਾਂ, ਉੱਥੋਂ ਸਾਨੂੰ ਮਤਲਬ ਹੋਟਲ ਵਾਲਿਆਂ ਨੇ ਚੜਾਇਆ ਸੀ, ਫਿਰ ਸਾਨੂੰ ਨਹੀਂ ਪਤਾ ਲੱਗਣਾ ਸੀ ਵੀ ਵਾਕਈ ਇੰਨਾ ਪ੍ਰਾਈਸ ਹੈ। ਹੈਲੋ, ਅਲ ਸਦਾਤ, ਅਲ ਸਦਾਤ, how much?
How much?
Metro, metro, yeah, how much?
Al Sadat.
ਹਾਂ, ਕਿੰਨੇ ਕਹਿੰਦਾ ਖੁਸ਼ੀ? ਪੁੱਛੇ ਮਾੜਾ ਜਿਹਾ, ਪਤਾ ਨਹੀਂ ਕਿੰਨੇ ਪੈਸੇ ਕਹੀ ਜਾਂਦਾ, ਦੇਖਦੇ ਆਂ ਜੀ ਕਿੰਨੇ।
How much?
ਸਕੁਅਰ
Show me. ਹਾਂ, 50 ਕਹਿ ਰਹੇ ਰਿਪਨ।
50, okay fine, thank you.
ਹਾਂ, ਚੰਗੀ ਤਰ੍ਹਾਂ ਸਮਝਾ ਦਿਓ।
ਇਹ ਦੇਖੋ ਪੁਰਾਣੇ ਕਾਇਰੋ ਦਾ ਨਜ਼ਾਰਾ ਸਾਰੇ ਦਾ, ਕਿੰਨੀ ਭੀੜ ਹੈ। ਇਹਨੂੰ ਅਤਾਬਾ ਬੋਲਦੇ ਆ, ਪੁਰਾਣਾ ਕਾਇਰੋ ਆ ਸਾਰਾ ਇਹ।
ਰਿਪਨ,
ਅਸੀਂ ਨਾ ਪੁਲ ਤੇ ਆ ਤੇ ਪੁਲ ਤੇ ਜਾ ਰਹੇ ਸੀਗੇ ਤੇ ਟ੍ਰੈਫਿਕ ਜਾਮ ਇੰਨਾ ਲੱਗਿਆ ਹੋਇਆ, ਮੈਂ ਕਿਹਾ ਮੈਂ ਤਾਂ ਥੱਲੇ ਉਤਰ ਕੇ ਮਾਰਕੀਟ ਦੇਖਾਂ ਥੋੜੀ ਜੀ, ਤੇ ਕਿਸੇ ਦਿਨ ਹੁਣ ਸਪੈਸ਼ਲ ਇੱਥੇ ਆਵਾਂਗੇ ਤੇ ਹੇਠਲੇ ਪਾਸਿਓਂ ਤੁਹਾਨੂੰ ਸਾਰੀ ਮਾਰਕੀਟ ਦਿਖਾਵਾਂਗੇ। ਇਹ ਬਹੁਤ ਵੱਡੀ ਮਾਰਕੀਟ ਆ ਯਾਰ, ਦੇਖਣ ਵਾਲੀ ਆ। ਤੇ ਸੜਕਾਂ ਤੇ ਇੰਨਾ ਨਾ ਜਾਮ ਰਹਿੰਦਾ ਹੈਗਾ ਇੱਥੇ। ਲੈ ਵੀ ਟੈਕਸੀ 'ਚ ਬਾਈ ਜੀ ਸਾਡੀ 'ਚ
ਕਿੰਨਾ ਭੀੜ ਭੜੱਕਾ ਨਾ,
ਬਾਹਲਾ ਭੀੜ ਭੜੱਕਾ ਖੁਸ਼ੀ।
ਇੱਥੇ ਨਿਕਲਦੇ ਹੋਣਗੇ ਫੋਨ ਫਿਰ।
ਸਹੀ ਹੈ ਜੀ। ਓਕੇ ਗੋ। ਲੈ ਬਈ ਪਹੁੰਚਾ ਤੇ ਬਾਈ ਨੇ ਸਹੀ ਸਲਾਮਤ। ਤੇ ਇਹ ਗੱਦੀ ਦੇਖੋ ਬਾਈ ਦੀ ਸਾਡੇ ਦੀ ਇਹੋ ਜੀ ਸੀਗੀ, ਪੂਰੀਆਂ ਨਾ ਧਾਰਮਿਕ ਬੰਦੇ ਸਜਾ ਤੇ ਕੇ ਰੱਖਦੇ।
حبيبي good.
ਲੈ ਪਹੁੰਚ ਗਏ।
Okay, thank you.
Happy now?
Happy God, happy God,
ਚੰਗਾ ਫਿਰ ਐਮ ਪੱਪੀ ਤਾਂ ਕਰਦੀ।
happy God, happy God.
ਬਾਈ ਦੇ ਬਣਦੇ ਸੀਗੇ ਵੈਸੇ 100 ਰੁਪਿਆ, ਤੈਨੂੰ 200 ਦੇਤਾ ਕਿਉਂਕਿ ਅਸੀਂ ਜਾਮ 'ਚ ਫਸੇ ਰਹੇ। ਮੈਂ ਕਿਹਾ ਚੱਲ ਤੇਲ ਮੱਚ ਗਿਆ। Okay fine, thank you.
Okay.
ਖੁਸ਼ ਹੈ ਯਾਰ ਬੰਦਾ, ਬੰਦਾ ਖੁਸ਼ ਚਾਹੀਦਾ ਹੈਗਾ।
ਤੇ ਜਿਹੜਾ ਇਹ ਤਹਿਰੀਰ ਸਕੁਅਰ ਹੈ ਨਾ, ਇਹਦੇ ਕੋਲ ਸ਼ਾਦਾਤ ਮੈਟਰੋ ਸਟੇਸ਼ਨ ਪੈਂਦਾ। ਵੈਸੇ ਮੇਨ ਅਟਰੈਕਸ਼ਨ ਇਹ ਹੈ, ਪਰ ਅਸੀਂ ਬਾਹਰ ਰਹਿ ਰਹੇ ਹਾਂ, ਜਿਵੇਂ ਤੁਹਾਨੂੰ ਦੱਸਿਆ ਸਿਟੀ 'ਚ ਅਸੀਂ ਕੈਰੋ 'ਚ ਰਹਿ ਨਹੀਂ ਰਹੇ, ਅਸੀਂ ਕਾਫੀ ਜ਼ਿਆਦਾ ਬਾਹਰ ਰਹਿ ਰਹੇ ਹਾਂ ਇੱਥੋਂ। ਤੇ ਮੈਟਰੋ ਚੱਲਦੀ ਹੈ, ਆਉਣਾ ਜਾਣਾ ਸੌਖਾ, ਈਜ਼ੀ ਹੈ ਘੁੰਮਣਾ ਫਿਰਨਾ। ਇਹ ਪਿਛਲੇ ਵਲੌਗ 'ਚ ਇਹ ਸਾਰਾ ਏਰੀਆ ਤੁਸੀਂ ਦੇਖਿਆ ਹੋਣਾ ਤੇ ਇੱਥੇ ਆਲਾ ਦੁਆਲਾ ਸਾਰਾ ਘੁੰਮ ਫਿਰ ਕੇ ਦੇਖਿਆ। ਤੇ ਹੁਣ ਜਿਹੜਾ ਆਪਣਾ ਆਉਣ ਵਾਲਾ ਵਲੌਗ ਹੋਊਗਾ ਤੇ ਉਹਦੇ 'ਚ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜਿਹੜਾ ਇਜਿਪਟ ਦਾ ਮਿਊਜ਼ੀਅਮ ਹੈ, ਨੈਸ਼ਨਲ ਮਿਊਜ਼ੀਅਮ ਹੈ ਤੇ ਕਾਇਰੋ ਦੇ ਵਿੱਚ ਹੀ। ਤੇ ਉੱਥੇ ਇਹਨਾਂ ਦਾ ਬਹੁਤ ਇੱਕ ਪੁਰਾਣਾ 5000 ਸਾਲ ਪੁਰਾਣਾ ਇਤਿਹਾਸ ਪਿਆ ਉਹ ਮਿਊਜ਼ੀਅਮ ਦੇ ਵਿੱਚ ਸਾਰਾ। ਤੇ ਕਾਫੀ ਸਾਰੀਆਂ ਜਿੰਨੀਆਂ ਪੁਰਾਣੀਆਂ ਮੁਰਦਾ ਲਾਸ਼ਾਂ ਉਹ ਇਹਨਾਂ ਨੇ ਉੱਥੇ ਰੱਖੀਆਂ ਹੋਈਆਂ ਤੇ ਉਹ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ।
ਜਿਵੇਂ ਤੁਸੀਂ ਮੂਵੀਜ਼ ਵਗੈਰਾ 'ਚ ਵੀ ਦੇਖਿਆ ਹੋਣਾ, ਜਿਹੜੀਆਂ 5000 ਸਾਲ ਪੁਰਾਣੀਆਂ ਮਮੀਜ਼ ਨੇ ਉਹ ਸਾਰੀਆਂ ਉੱਥੇ ਹੀ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ।
ਤੇ ਜਿਵੇਂ ਉਹਦੇ ਚੋਂ ਮੇਨ ਇੱਕ ਰਾਜੇ ਫਿਰੌਨ ਦੀ ਲਾਸ਼ ਹੈ ਜਿਹੜੀ ਮੁਰਦਾ, ਮਤਲਬ ਉਹਦਾ ਸਰੀਰ 5000 ਸਾਲ ਪੁਰਾਣਾ ਰਾਜੇ ਫਿਰੌਨ ਦਾ, ਉਹ ਵੀ ਰੱਖਿਆ ਹੋਇਆ, ਤੁਹਾਨੂੰ ਉਹ ਦਿਖਾਵਾਂਗੇ ਸਾਰੀਆਂ ਚੀਜ਼ਾਂ।
ਫਿਰੌਨ
ਤੇ ਤੁਸੀਂ ਜੁੜੇ ਰਹੋ ਆਪਣੇ ਇਜਿਪਟ ਦੇ ਸਫ਼ਰ ਨਾਲ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗਸ 'ਚ ਨਵੀਂ ਵੀਡੀਓ ਦੇ ਨਾਲ ਫਿਰ ਮਿਸਰ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।